ਅੱਜ SYL ਦੇ ਮੁੱਦੇ ਤੇ ਦੋਨੋਂ ਰਾਜਾਂ ਦੀ, ਪੰਜਾਬ ਤੇ ਹਰਿਆਣਾ ਦੀ ਮੁੱਖ ਮੰਤਰੀ ਪੱਧਰ ਦੀ ਮੀਟਿੰਗ ਸੀ, ਜਿਹਦੇ ਵਿੱਚ ਅੱਜ ਡਿਸਕਸ਼ਨ ਕਾਫੀ ਲੰਬੀ ਹੋਈ। ਮੈਂ ਆਪਣੇ ਸਾਰੇ ਆਫੀਸਰ ਸਾਹਿਬਾਨ, ਜਿਨ੍ਹਾਂ ਦੇ ਵਿੱਚ ਪ੍ਰਿੰਸੀਪਲ ਸੈਕਟਰੀ ਇਰੀਗੇਸ਼ਨ ਕ੍ਰਿਸ਼ਨ ਕੁਮਾਰ ਜੀ, ਪੰਜਾਬ ਦੇ ਐਡਵੋਕੇਟ ਜਨਰਲ ਵਿਨੋਦ ਘਈ ਜੀ, ਵੇਨੂ ਪ੍ਰਸਾਦ ਜੀ, ਹੋਰ ਵੀ ਸਪੈਸ਼ਲਿਸਟ ਜਿਹੜੇ ਸਾਡੀ ਟੀਮ ਦਾ ਹਿੱਸਾ ਸੀ। ਮੈਂ ਬਹੁਤ ਹੋਮਵਰਕ ਕੀਤਾ ਪਿਛਲੇ ਕਈ ਦਿਨਾਂ ਤੋਂ, not only officer ਸਾਹਿਬਾਨ ਨਾਲ ਬਲਕਿ ਕੁਝ ਸੀਨੀਅਰ, ਬਹੁਤ ਹੀ ਸੀਨੀਅਰ ਪੱਤਰਕਾਰ ਸਾਹਿਬਾਨ, ਜਿਨ੍ਹਾਂ ਨੂੰ ਪਾਣੀਆਂ ਬਾਰੇ ਬਹੁਤ ਨੌਲੇਜ ਹੈ, ਉਹ ਐਡੀਟੋਰੀਅਲ ਲਿਖਦੇ ਰਹੇ ਨੇ, ਕਿਤਾਬਾਂ ਲਿਖੀਆਂ ਨੇ ਉਹਨਾਂ ਨੇ, ਹੋਰ ਵੀ ਵੱਖ-ਵੱਖ ਵਰਗਾਂ ਦੇ ਸੀਨੀਅਰ ਲੋਕ ਜਿਨ੍ਹਾਂ ਨੇ ਪੰਜਾਬ ਨੂੰ ਬਣਦੇ ਦੇਖਿਆ, ਪੰਜਾਬ ਤੇ ਹਰਿਆਣਾ ਦੀ ਵੰਡ ਦੇਖੀ। ਅੱਜ ਮੈਂ ਬਹੁਤ ਸਟਰੋਂਗਲੀ, ਬਹੁਤ ਹੀ ਤੱਥਾਂ ਤੇ ਆਧਾਰਿਤ ਪੱਖ ਜਿਹੜਾ ਪੰਜਾਬ ਦਾ ਰੱਖਿਆ। ਇਸ ਤੋਂ ਪਹਿਲਾਂ ਦੁੱਖ ਨਾਲ ਕਹਿਣਾ ਪੈ ਰਿਹਾ, ਇਸ ਤਰ੍ਹਾਂ ਦਾ ਪੱਖ ਨਹੀਂ ਰੱਖਿਆ ਗਿਆ। SYL ਜਿਹੜੀ ਹੈ, ਸ਼ੁਰੂਆਤ ਉਹਦੀ ਹੁੰਦੀ ਹੈ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਤੇ ਪ੍ਰਕਾਸ਼ ਸਿੰਘ ਬਾਦਲ ਦੇਵੀ ਲਾਲ ਜੀ ਨੂੰ ਸਰਵੇ ਕਰਨ ਦੀ ਇਜਾਜ਼ਤ ਦੇ ਦਿੰਦੇ ਨੇ। ਉਸ ਵੇਲੇ ਰੌਲਾ ਵੀ ਪੈਂਦਾ ਹੈ। ਉਸ ਤੋਂ ਬਾਅਦ ਰਾਜੀਵ ਲੌਂਗੋਵਾਲ ਸਮਝੌਤੇ ਦੇ ਵਿੱਚ SYL ਦੇ ਕਲੌਜ਼ ਨੇ। ਉਸ ਤੋਂ ਬਾਅਦ ਫਿਰ ਟੌਹੜਾ ਸਾਹਿਬ ਨੇ ਕਿਹਾ ਵੀ ਇਹ ਰਾਜਨੀਤਿਕ ਤੌਰ ਤੇ ਆਪਾਂ ਨਹੀਂ ਕਰਨਾ, ਫਿਰ ਰੁਕ ਗਿਆ। ਉਸ ਤੋਂ ਬਾਅਦ 1981 ਦਾ ਜਿਹੜਾ ਸਮਝੌਤਾ ਸੀ SYL ਦਾ, 96 ਚ ਸੁਪਰੀਮ ਕੋਰਟ ਗਿਆ ਹਰਿਆਣਾ, 2002 ਚ ਫੈਸਲਾ ਸੁਣਾਇਆ ਸੁਪਰੀਮ ਕੋਰਟ ਨੇ।
ਬਾਅਦ ਦੇ ਵਿੱਚ ਕੈਪਟਨ ਸਾਹਿਬ ਦੀ ਸਰਕਾਰ ਸੀ ਤਾਂ Punjab Termination of Agreements Act 2004 ਲਾਗੂ ਕਰਤਾ ਜੀ ਕਿ ਸਾਰੇ ਸਮਝੌਤੇ ਰੱਦ ਨੇ ਜੀ ਪਾਣੀ ਨੂੰ। ਕਾਂਗਰਸ ਦੀ ਸਰਕਾਰ ਸੀ, ਸੈਂਟਰ 'ਚ ਵੀ ਕਾਂਗਰਸ ਦੀ ਸਰਕਾਰ ਸੀ। ਇਸ ਐਕਟ ਨੂੰ ਰਾਜਪਾਲ ਨੇ ਮਨਜ਼ੂਰੀ ਦੇ ਦਿੱਤੀ, ਗਵਰਨਰ ਨੇ ਮੋਹਰ ਲਾਤੀ। ਅੱਜ ਮੈਂ ਤੁਹਾਨੂੰ ਸਾਰਾ ਸਮਝਾਉਂਗਾ, ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕੀ ਹੈ ਇਹ। ਤਾਂ ਇਸ ਐਕਟ ਬਣਨ ਤੋਂ 6-7 ਮਹੀਨੇ ਬਾਅਦ ਹਰਿਆਣੇ ਦੀ ਇਲੈਕਸ਼ਨ ਸੀ, ਤਾਂ ਕਾਂਗਰਸ ਸਰਕਾਰ ਨੇ, ਸੈਂਟਰ ਦੀ ਸਰਕਾਰ ਨੇ ਆਪਦੀ ਹੀ ਸਰਕਾਰ ਦਾ, ਪੰਜਾਬ ਸਰਕਾਰ ਦਾ ਜਿਹੜਾ ਐਕਟ ਸੀ, ਉਹ ਰਾਸ਼ਟਰਪਤੀ ਜੀ ਕੋਲ ਭੇਜਤਾ ਕਿ ਸਾਨੂੰ ਇਹ ਤੇ ਸਲਾਹ ਦਿਓ। ਰਾਸ਼ਟਰਪਤੀ ਜੀ ਨੇ ਸਲਾਹ ਲੈਣ ਲਈ ਸੁਪਰੀਮ ਕੋਰਟ ਕੋਲ ਭੇਜਤਾ। ਮਤਲਬ ਇਹ ਕਿ ਸਾਡੀਆਂ ਇਲੈਕਸ਼ਨਾਂ ਲੰਘ ਜਾਣਗੀਆਂ, ਅਸੀਂ ਹਰਿਆਣੇ ਦੇ ਲੋਕਾਂ ਨੂੰ ਕਵਾਂਗੇ, "ਨਹੀਂ, ਨਹੀਂ, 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 ਤੁਹਾਨੂੰ ਵੀ ਅਸੀਂ ਐਂ ਕਰਾਂਗੇ, ਐਂ ਕਰਾਂਗੇ।" ਸੋ ਰਾਜਨੀਤਿਕ ਜਿਹੜਾ ਫੈਸਲਾ ਸੀਗਾ। 2016 ਦੇ ਵਿੱਚ 12 ਸਾਲ ਲੱਗੇ, ਸੁਪਰੀਮ ਕੋਰਟ ਮਾਨਯੋਗ ਨੇ ਕਿਹਾ ਕਿ ਦੋਨੇ ਰਾਜ ਆਪਸ 'ਚ ਬਹਿ ਕੇ ਗੱਲ ਕਰਨ। ਫਿਰ ਉਹ ਤੋਂ ਬਾਅਦ ਦੋਨਾਂ ਰਾਜਾਂ ਦੀਆਂ ਮੁੱਖ ਮੰਤਰੀਆਂ ਦੀਆਂ ਮੀਟਿੰਗਾਂ ਹੋਈਆਂ, ਕੋਈ ਨਹੀਂ ਨਿਕਲਿਆ। ਚੀਫ ਸੈਕਟਰੀਆਂ ਦੀਆਂ ਮੀਟਿੰਗਾਂ ਹੋਈਆਂ, ਕੋਈ ਨਹੀਂ ਹੱਲ ਨਿਕਲਿਆ। ਤਾਂ ਜਿਹੜਾ ਹੁਣ ਇਸ ਵਕਤ ਜੋ ਅੱਜ ਗੱਲ ਹੋਈ ਹੈ, ਆਮ ਤੌਰ ਤੇ ਜਿਹੜੇ ਸਮਝੌਤੇ ਨੇ, ਜਿੰਨੇ ਵੀ ਸਮਝੌਤੇ ਨੇ ਪਾਣੀਆਂ ਦੇ, ਉਹਦੇ ਵਿੱਚ ਇੱਕ ਕਲੌਜ਼ ਹੁੰਦਾ ਹੈ ਕਿ 25 ਸਾਲ ਬਾਅਦ ਅਸੀਂ ਰਿਵਿਊ ਕਰਾਂਗੇ। ਕਲਾਈਮੇਟ ਚੇਂਜ ਹੋ ਗਿਆ, ਪਹਾੜ ਖਿਸਕ ਗਏ ਇੱਧਰ ਉੱਧਰ, ਪਾਣੀ ਘੱਟ ਵੱਧ ਜਾਂਦਾ ਹੈ। ਇਹ 1981 ਵੇਲੇ ਦਾ ਜਿਹੜਾ SYL ਵਾਲਾ, ਇਹ 'ਚ ਕੋਈ 25 ਸਾਲ ਵਾਲਾ ਨਹੀਂ ਪਾਇਆ ਹੋਇਆ, ਯਾਨੀ ਕਿ 41 ਸਾਲ ਪਹਿਲਾਂ ਵਾਲਾ ਸਮਝੌਤੇ ਤੇ ਉਹ। ਇਸ ਵਕਤ ਇੱਕ ਬਹੁਤ ਹੋਰ ਦੁਖਦਾਇਕ ਗੱਲ ਹੈ, ਜਦੋਂ ਯੂਨਾਈਟਿਡ ਪੰਜਾਬ ਸੀ, ਪੰਜਾਬ ਤੇ ਹਰਿਆਣਾ ਸਾਂਝੇ ਸੀ, ਤਾਂ ਯਮੁਨਾ ਜਿਹੜਾ ਸੀ, ਯਮੁਨਾ ਦਾ ਪਾਣੀ, ਉਹ 'ਚ ਪੰਜਾਬ ਦਾ ਹਿੱਸਾ ਸੀ। ਤੇ ਜਦੋਂ 66 ਦੇ ਵਿੱਚ ਪੰਜਾਬ ਬਣ ਗਿਆ, ਹਰਿਆਣੇ ਦਾ ਤਾਂ ਯਮੁਨਾ ਦਾ ਹਿੱਸਾ ਰਹਿ ਗਿਆ, ਸਾਡਾ ਜ਼ੀਰੋ। ਫਿਰ ਜੇ ਯਮੁਨਾ 'ਚ ਸਾਡਾ ਹਿੱਸਾ ਨਹੀਂ, ਤਾਂ ਸਤਲੁਜ ਤੇ ਬਿਆਸ ਦੇ ਵਿੱਚ ਕਿੱਥੋਂ ਪਾਣੀ ਦੇ ਦਈਏ ਅਸੀਂ ਪਾਣੀ, ਜਦੋਂ ਪਾਣੀ ਨਹੀਂ ਹੈਗਾ ਸਾਡੇ ਕੋਲ? ਇਸ ਵਕਤ ਮੈਂ ਤਾਂ ਉਹਨਾਂ ਨੂੰ ਇਹੀ ਕਿਹਾ, ਦੇਖੋ, ਰਾਵੀ ਬਿਆਸ 1981 ਸਮਝੌਤੇ ਅਨੁਸਾਰ 4.22 MAF, million ਏਕੜ ਦੇ ਨਾਲ ਗਿਣਿਆ ਜਾਂਦਾ ਹੈ, ਮਿਲੀਅਨ ਏਕੜ ਫੀਟ। 4.22 ਪੰਜਾਬ ਕੋਲੇ ਹੈ, 3.5 ਹਰਿਆਣੇ ਕੋਲ। ਸਤਲੁਜ ਦਾ ਪਾਣੀ 8.02 ਪੰਜਾਬ ਕੋਲ, 4.33 ਹਰਿਆਣੇ ਕੋਲ। ਯਮੁਨਾ 0 ਪੰਜਾਬ ਕੋਲ, 4.65 ਹਰਿਆਣੇ ਕੋਲ। ਸ਼ਾਰਦਾ ਜਮਨਾ ਲਿੰਕ 0 ਪੰਜਾਬ ਕੋਲ, 1.62 ਹਰਿਆਣਾ। ਸਾਡੇ ਕੋਲ ਬਣਦਾ ਟੋਟਲ 12.24 ਮਿਲੀਅਨ ਏਕੜ ਫੀਟ ਪਾਣੀ। ਤੇ ਹਰਿਆਣਾ ਹਾਲਾਂਕਿ ਰਕਬਾ ਵੀ ਘੱਟ ਆ ਸਾਡੇ ਨਾਲੋਂ, ਉਹਨਾਂ ਕੋਲ ਹੈਗਾ 14.10। ਤੋਂ ਪਹਿਲਾਂ ਹੀ ਉਹਨਾਂ ਕੋਲ ਸਾਡੇ ਨਾਲੋਂ ਜ਼ਿਆਦਾ ਪਾਣੀ ਹੈ। ਇਸ ਤੋਂ ਇਲਾਵਾ ਹਰਿਆਣਾ 'ਚ ਘੱਗਰ, ਟਾਂਗਰੀ ਨਦੀ, ਮਾਰਕੰਡਾ ਨਦੀ, ਸਰਸਵਤੀ ਨਦੀ, ਚੋਟਾਂਗ, ਰਕਸ਼ੀ, ਨਈ ਨਾਲਾ, ਸਾਹਿਬੀ ਨਦੀ, ਕ੍ਰਿਸ਼ਨਾ ਦਾਊਨ, ਲੰਡੋਹਾ, ਉਹਨਾਂ ਦਾ ਵੀ 2.70 ਮਿਲੀਅਨ ਏਕੜ ਫੀਟ ਪਾਣੀ ਉਹਨਾਂ ਕੋਲੇ ਹੈਗਾ, ਜਿਹਨੂੰ ਕਿਸੇ ਖਾਤੇ 'ਚ ਨਹੀਂ ਪਾਇਆ ਜਾਂਦਾ। ਅੱਜ ਅਸੀਂ ਹਰਿਆਣੇ ਨੂੰ ਇਹ ਪੱਖ ਰੱਖਿਆ। ਹਰਿਆਣਾ ਕਹਿੰਦਾ ਵੀ SYL ਦਾ ਨਿਰਮਾਣ ਸ਼ੁਰੂ ਕਰੋ। ਅਸੀਂ ਕਿਹਾ ਜੀ, ਜਦੋਂ ਸਾਡੇ ਕੋਲੇ ਪਾਣੀ ਹੈ ਨਹੀਂ, ਨਹਿਰ ਕਾਹਦੇ ਵਾਸਤੇ ਬਣਾਉਣੀ ਹੈ? ਸਾਡੇ ਪਾਣੀ ਦਾ ਰਿਵਿਊ ਕਰ ਲਓ, ਅੱਜ ਕਿੰਨਾ ਰਹਿ ਗਿਆ ਸਾਡੇ ਕੋਲੇ। 1981 ਵੇਲੇ ਦੀ ਗੱਲ ਹੋਰ ਹੈ, ਮੇਰੇ ਬਹੁਤ ਸੀਨੀਅਰ ਪੱਤਰਕਾਰ ਖੜ੍ਹੇ ਨੇ। 1981 ਵੇਲੇ 5-7 ਫੁੱਟ ਤੇ ਬੋਰ ਲੱਗ ਜਾਂਦਾ ਸੀ, ਪਾਣੀ ਆ ਜਾਂਦਾ ਸੀ। ਹੁਣ 600 ਫੁੱਟ ਤੇ ਚਲੇ ਗਿਆ ਥੱਲੇ, ਥੱਲੇ ਧਰਤੀ ਵਾਲਾ ਪਾਣੀ ਵੀ ਖਤਮ ਕਰ ਲਿਆ। ਅਸੀਂ ਇਹ ਕਿਹਾ ਕਿ ਹਰਿਆਣੇ ਨੂੰ ਜੇ ਪਾਣੀ ਦੀ ਘਾਟ ਹੈ, ਹਰਿਆਣੇ ਦੇ ਲੋਕਾਂ ਨੂੰ ਪਾਣੀ ਚਾਹੀਦਾ ਸਿੰਚਾਈ ਵਾਸਤੇ ਜਾਂ ਜਿਹੜੇ ਮਰਜ਼ੀ ਇਸਤੇਮਾਲ ਵਾਸਤੇ, ਤਾਂ ਪੰਜਾਬ ਤੇ ਹਰਿਆਣਾ ਦੋਨੇ ਸਟੇਟਾਂ ਪ੍ਰਧਾਨ ਮੰਤਰੀ ਜੀ ਕੋਲ ਚੱਲਦੇ ਆ, ਨਰਿੰਦਰ ਮੋਦੀ ਜੀ ਕੋਲ, ਉਹਨਾਂ ਨੂੰ ਦੱਸ ਦਿੰਦੇ ਆ ਤੇ ਨਰਿੰਦਰ ਮੋਦੀ ਜੀ ਹਰਿਆਣੇ ਵਾਸਤੇ ਕੋਈ ਯਮੁਨਾ ਚੋਂ ਜਾਂ ਗੰਗਾ ਚੋਂ ਉਧਰੋਂ ਪ੍ਰਬੰਧ ਕਰ ਦੇਣ, ਸਾਡੇ ਕੋਲੇ ਪਾਣੀ ਹੈ ਨਹੀਂ। ਅਸੀਂ ਕੋਈ ਦੁਸ਼ਮਣੀ ਨਹੀਂ ਸਾਡੀ, ਪਰ ਜਦੋਂ ਜਿਹੜੀ ਚੀਜ਼ ਸਾਡੇ ਕੋਲ ਹੈ ਹੀ ਨਹੀਂ, ਉਹ ਕਿੱਥੋਂ ਦੇ ਦਈਏ? ਤੇ ਨਾਲ ਪ੍ਰਧਾਨ ਮੰਤਰੀ ਜੀ ਕਿਉਂਕਿ ਸਾਰਾ ਮੁਲਕ ਦੇਖਦੇ ਨੇ, ਸਰਕਾਰ ਹਰਿਆਣੇ ਦੇ ਵਿੱਚ ਵੀ ਉਹਨਾਂ ਦੀ ਪਾਰਟੀ ਦੀ ਹੈ, ਅਸੀਂ ਦੋਨੇ ਰਾਜ ਪ੍ਰਧਾਨ ਮੰਤਰੀ ਜੀ ਕੋਲੇ ਜਾਈਏ ਤੇ ਉਹਨਾਂ ਨੂੰ ਕਹੀਏ ਜੀ ਹਰਿਆਣੇ ਨੂੰ ਪਾਣੀ ਕਿਧਰੇ ਹੋਰ ਪਾਸਿਓਂ ਦੇ ਦਿਓ, ਜੇ ਯਮੁਨਾ ਦਾ ਪਾਣੀ ਜਿਹੜਾ ਉਹ ਸ਼ਾਰਦਾ ਨਦੀ ਰਾਹੀਂ ਜਾਂਦਾ ਤਾਂ ਉਹਦੇ ਚੋਂ ਦੇ ਦਿਓ, ਪਰ ਸਤਲੁਜ ਤੇ ਬਿਆਸ ਹੁਣ ਦਰਿਆ ਵੀ ਨਹੀਂ ਕਹਿ ਸਕਦੇ ਵੀ ਨਦੀਆਂ ਬਣ ਗਈਆਂ। ਪਹਿਲਾਂ ਪੰਜਾਬ ਦਾ ਨਾਮ ਇਸ ਤੋਂ ਪਹਿਲਾਂ ਪੰਚਨਾਦ ਹੁੰਦਾ ਸੀ, ਪੰਜ ਨਦੀਆਂ, ਫਿਰ ਪੰਜਾਬ ਬਣ ਗਿਆ ਦਰਿਆ। ਅੱਜ ਫੇਰ ਸਾਡੀਆਂ ਜਿਹੜੇ ਦਰਿਆ ਨੇ ਉਹ ਨਦੀਆਂ ਬਣ ਗਏ। ਸਾਡੇ ਕੋਲ ਜਿਸ ਵੇਲੇ ਸਮਝੌਤਾ ਹੋਇਆ ਸੀ ਉਸ ਵੇਲੇ ਇਹ ਤੁਹਾਡੇ ਕੋਲ ਡਾਟਾ ਜੀ, ਕਿੰਨਾ ਪਾਣੀ ਸੀ ਤੇ ਅੱਜ ਕਿੰਨਾ ਹੈ?
ਸਰ, ਉਦੋਂ 18 MF ਸੀਗਾ।
18.31 sir. ਹੁਣ
18 ਪੁਆਇੰਟ ਜਿਸ ਵੇਲੇ ਇਹ
ਸਰ, 18.36 ਸੀਗਾ ਸਰ, ਹੁਣ 12.63 ਰਹਿ ਗਿਆ ਜੀ।
18.36 ਸੀਗਾ ਜਿਸ ਵੇਲੇ ਇਹ ਐਗਰੀਮੈਂਟ 81 ਚ ਹੋਇਆ, 18.565, 18.56 MF ਸੀਗਾ। ਹੁਣ ਸਾਡੇ ਕੋਲ ਜਿਹੜਾ ਲੇਟੈਸਟ ਹੈ 12.636 ਹੈ। ਹੁਣ ਉਸ ਵੇਲੇ ਦੇ ਐਗਰੀਮੈਂਟ ਨੂੰ ਅਸੀਂ ਹੁਣ ਕਿਵੇਂ ਲਾਗੂ ਕਰ ਸਕਦੇ ਹਾਂ? ਅਸੀਂ ਹਰਿਆਣੇ ਨੂੰ ਫੇਰ ਕਹਿੰਦੇ ਹਾਂ ਕਿ ਛੋਟੇ ਭਾਈ ਦੇ ਤੌਰ ਤੇ ਟਰੀਟ ਕਰਦੇ ਹਾਂ, ਪਰ ਜਿਹੜੀ ਚੀਜ਼ ਸਾਡੇ ਕੋਲ ਹੈ ਨਹੀਂ ਅਸੀਂ ਕਿਵੇਂ ਬਣਾ ਦਈਏ? ਉਹ ਕਹਿੰਦੇ ਜੀ ਪਾਣੀ ਬਾਅਦ 'ਚ ਦੇਖ ਲਾਂਗੇ, ਪਹਿਲਾਂ ਨਹਿਰ ਬਣਾਓ। ਨਹਿਰ ਕਾਹਦੇ ਵਾਸਤੇ ਬਣਦੀ ਹੈ? ਪਾਣੀ ਵਾਸਤੇ। ਪਾਣੀ ਹੈ ਨਹੀਂ। ਅਸੀਂ ਕਿਹਾ ਜੀ ਪਾਣੀ ਦਾ ਤਾਂ ਪਹਿਲਾਂ ਰਿਵਿਊ ਕਰਾ ਲਓ ਕਿ ਹੁਣ ਸਾਡੇ ਕੋਲ ਕਿੰਨਾ ਹੈ। ਇੱਕ ਇਹਦੇ ਵਿੱਚ ਹੋਰ ਪੁਆਇੰਟ ਹੈ, ਪੰਜਾਬ ਸਿਰਫ 23% ਸਿਰਫ
ਕੈਨਾਲ ਵਾਟਰ
ਜਿਹੜਾ ਸਾਡਾ ਕੈਨਾਲ ਸਿਸਟਮ ਹੈ, 27% ਜਿਹੜਾ ਪੰਜਾਬ ਹੈ ਉਹ ਨਦੀਆਂ, ਨਹਿਰਾਂ ਤੇ ਨਾਲਿਆਂ ਦਾ ਪਾਣੀ ਤੇ ਧਰਤੀ ਤੋਂ ਥੱਲੋਂ ਕੱਢ ਰਿਹਾ। ਸੋ ਐਵੇਂ ਬਾਹਰੋਂ ਕਹਿਣ ਨੂੰ ਹੀ ਹੈ ਕਿ ਪੰਜਾਬ ਹੈ, ਉੱਥੇ ਦਰਿਆ ਵਗਦੇ ਨੇ। ਸਾਡਾ ਕਨਾਲ ਸਿਸਟਮ ਪਾਰਟੀਸ਼ਨ ਤੋਂ ਪਹਿਲਾਂ ਦਾ 1400 ਕਿਲੋਮੀਟਰ ਸਾਡੀਆਂ ਨਦੀਆਂ ਬੰਦ ਹੋ ਗਈਆਂ।
ਬੰਦ ਪੜੇ
1400 ਕਿਲੋਮੀਟਰ
ਨਹਿਰਾਂ।
14।
ਨਹਿਰਾਂ ਨਦੀਆਂ ਬੰਦ ਹੋ ਗਈਆਂ ਸਾਡੀਆਂ। ਤੇ ਜਿਹੜੇ ਕਹਿੰਦੇ ਸੀਗੇ ਆਲ ਪਾਰਟੀ ਮੀਟਿੰਗ ਰੱਖ ਲਓ, ਸਾਡੇ ਨਾਲ ਸਲਾਹ ਕਰਕੇ ਜਾਇਓ, ਦੇਖੋ ਕਿਤੇ ਗਲਤ ਫੈਸਲਾ ਨਾ ਕਰ ਲਓ। ਕਿਹਦੇ ਕਿਹਦੇ ਨਾਲ ਰੱਖਦਾ ਮੈਂ ਆਲ ਪਾਰਟੀ ਮੀਟਿੰਗ? ਅਕਾਲੀ ਦਲ ਤੇ ਕਾਂਗਰਸ ਨਾਲ, ਤੇ ਉਹਨਾਂ ਦੇ ਤਾਂ ਕੰਡੇ ਬੀਜੇ ਹੋਏ ਨੇ। ਆਹ ਇਨਵੀਟੇਸ਼ਨ ਕਾਰਡ ਛਪਿਆ ਜੀ 8 ਅਪ੍ਰੈਲ 1982 ਨੂੰ 9 ਵਜੇ ਦਾ ਸੱਦਾ ਪੱਤਰ ਹੈ ਚ ਟ੍ਰਿਬਿਊਨ, 8 ਅਪ੍ਰੈਲ 1982 ਦਾ ਟ੍ਰਿਬਿਊਨ ਹੈ। ਇੰਦਰਾ ਗਾਂਧੀ,
ਕੋਨਾ ਮੁੜਾ ਹੁਆ ਮਾਨ ਸਾਹਿਬ ਕਿੱਦਾਂ ਕਰਦਾ?
ਇੰਦਰਾ ਗਾਂਧੀ ਔਰ ਕੈਪਟਨ ਅਮਰਿੰਦਰ ਸਿੰਘ ਦੀ ਫੋਟੋ ਹੈ ਬਤੌਰ ਐਮਪੀ ਪਟਿਆਲਾ। ਇਹਦੇ ਵਿੱਚ ਕੀ ਕਹਿ ਰਹੇ ਨੇ ਇਨਵੀਟੇਸ਼ਨ 'ਚ ਉਹ ਕਿ ਪ੍ਰਧਾਨ ਮੰਤਰੀ ਜੀ ਆ ਰਹੇ ਆ, ਚਾਂਦੀ ਦੀ ਕਹੀ ਨਾਲ ਟੱਕ ਲਾਵਾਂਗੇ ਕਪੂਰੀ, ਇਹ ਕਹਿੰਦੇ ਨੇ। ਤੇ ਕੱਲ ਉਹ ਟਵੀਟ ਕਰ ਰਹੇ ਸੀ, ਮੈਨੂੰ ਪੁੱਛ ਕੇ ਜਾਇਓ, ਕਿਤੇ ਗਲਤ ਫੈਸਲਾ ਨਾ ਕਰ ਲਿਓ। ਸੋ ਇੱਥੋਂ ਸਿੱਧ ਹੁੰਦਾ ਹੈ, ਸਿਰਫ ਇਹਨਾਂ ਨੇ ਰਾਜਨੀਤੀ ਵਾਸਤੇ SYL ਨੂੰ ਵਰਤਿਆ। ਤੇ ਸਾਡੇ ਕੋਲ BBMB ਦਾ ਮੁੱਦਾ ਸੀ ਚੱਕਿਆ ਕਿ ਤੁਹਾਡੇ ਅਫਸਰ, ਤੁਹਾਡੇ ਤੇ ਸਾਡੇ ਦੋਨਾਂ ਦਾ ਹਿੱਸਾ ਬਰਾਬਰ ਉੱਥੇ ਹੋਣਾ ਚਾਹੀਦਾ। ਤੁਸੀਂ ਸੈਂਟਰ ਨੂੰ ਕਿਉਂ ਦੇਈ ਜਾਂਦੇ ਆਪਾਂ? ਇਸ ਗੱਲ ਤੇ ਉਹਨਾਂ ਨੇ ਸਹਿਮਤੀ ਕੀਤੀ ਹੈ ਕਿ ਹਾਂ, ਹਾਂਜੀ, ਉਹਨਾਂ ਨੇ ਕਿਹਾ ਕਿ BBMB ਦੇ ਵਿੱਚ ਮੈਂਬਰਸ,
ਇੱਕ ਇੱਕ ਮੈਂਬਰ ਦੋਨਾਂ ਉਹਨਾਂ ਦਾ ਮੈਂਬਰ ਇਰੀਗੇਸ਼ਨ ਹੁੰਦੇ, ਸਾਡੇ ਪਾਵਰ ਹੁੰਦੇ ਸਰ।
ਸਾਡਾ ਪਾਵਰ ਦਾ ਮੈਂਬਰ ਹੁੰਦਾ ਹੈ ਬਿਜਲੀ ਬੋਰਡ ਵੱਲੋਂ, ਉਹਨਾਂ ਦਾ ਇਰੀਗੇਸ਼ਨ ਦਾ ਹੁੰਦਾ ਹੈ। ਵੀ ਉਹ ਹੈ ਜੀ।
BBMB ਵਾਲਾ ਕਲੀਅਰ ਕਰ ਦਿਓ ਪੁਆਇੰਟ।
BBMB ਵਾਲਾ ਕਲੀਅਰ ਇਹ ਹੈ ਕਿ ਅਸੀਂ ਕਿਹਾ ਵੀ ਸਾਡਾ ਬਿਜਲੀ ਦਾ ਉੱਥੇ ਮੈਂਬਰ ਹੁੰਦਾ ਹੈ ਬਿਜਲੀ ਬੋਰਡ ਦਾ, ਇਹਨਾਂ ਦਾ ਇਰੀਗੇਸ਼ਨ ਦਾ ਹੁੰਦਾ ਹੈ। ਤੁਸੀਂ ਕਿਉਂ ਨਹੀਂ ਆਪਾਂ ਉੱਥੇ ਆਪਣਾ ਹਿੱਸਾ ਜਿਹੜਾ ਰੱਖਦੇ? ਆਪਾਂ ਕਿਉਂ ਦੇਈ ਜਾਂਦੇ ਹਾਂ ਕਿ ਤੁਸੀਂ ਆ ਜਾਓ ਜਾਂ ਤੁਸੀਂ ਸਾਡੇ ਡੈਮ ਤੇ ਕੋਈ ਕੰਟਰੋਲ ਕਰੋ? ਸੋ ਇਹ ਮੁੱਦਾ ਵੀ ਉੱਠਿਆ। ਫਿਰ ਲਸਾੜਾ ਨਾਲਾ ਹੈ ਜਿਹੜਾ ਕਿ ਮਲੇਰਕੋਟਲੇ ਵਿੱਚ ਦੀ ਜਾਂਦਾ ਹੋਇਆ ਪਥਰਾਲੇ ਜਾ ਕੇ, ਸਰਸੇ ਦੇ ਨੇੜੇ ਜਾ ਕੇ, ਇਹਨਾਂ ਦੇ ਡੱਬਵਾਲੀ ਦੇ ਨੇੜੇ ਜਾ ਕੇ ਟੱਚ ਕਰਦਾ ਹੈ। ਉੱਥੋਂ ਇਹਨਾਂ ਨੇ ਬੰਦ ਹੀ ਕਰ ਰੱਖਿਆ ਅੱਗਿਓਂ, ਉਹ ਸਾਰਾ ਓਵਰਫਲੋ ਹੁੰਦਾ ਜੀ। ਇਸ ਤਰੀਕੇ ਘੱਗਰ ਦਾ, ਘੱਗਰ ਇੱਕ ਡੈਮ ਬਣਾ ਲਿਆ ਕਸ਼ੱਲਿਆ, ਹੁਣ ਕਹਿੰਦੇ ਦੋ ਹੋਰ ਬਣਾਉਣੇ ਆ ਅਸੀਂ। ਅਸੀਂ ਕਿਹਾ ਵੀ ਕਿਵੇਂ ਬਣਾ ਲਓਗੇ? ਸਾਡੇ ਵਾਸਤੇ ਘੱਗਰ ਜਿਹੜਾ ਹੈ ਉਹ ਕੋਈ ਹੜ੍ਹਾਂ ਦਾ ਜਰੀਆ ਥੋੜ੍ਹੀ ਹੈ। ਘੱਗਰ ਦੇ ਆਲੇ ਦੁਆਲੇ ਖੇਤੀ ਵੀ ਹੁੰਦੀ ਹੈ। ਅਸੀਂ ਬਨੂੜ ਤੋਂ ਆਪਣੀ ਜਿਹੜੀ ਨਹਿਰ ਕੱਢੀ ਹੈ, ਉਹ ਘੱਗਰ ਦਾ ਪਾਣੀ ਜਾਊਗਾ। ਸੋ ਜਿਹੜੀਆਂ ਗੱਲਾਂ ਤੇ ਤਾਂ ਅਸੀਂ ਲੜਦੇ ਹਾਂ, ਉਹ ਕਹਿੰਦੇ ਸਾਡੇ ਲਈ ਤਾਂ ਇਹ ਕਰ ਦਿਓ, ਤੁਹਾਡੇ ਲਈ ਨਹੀਂ। ਤੇ ਬਾਕੀ ਉਹਨਾਂ ਨੇ ਹਾਂਸੀ ਬਟਾਣਾ ਦੀ ਗੱਲ ਕੀਤੀ, ਉਹ ਸੁਪਰੀਮ ਕੋਰਟ 'ਚ ਹੈ ਕੇਸ, ਉਹ ਸਟੇ ਮਿਲੀ ਹੋਈ ਹੈ ਪੰਜਾਬ ਨੂੰ, ਜਿਹੜੀ ਸਮਾਣੇ ਦੇ ਨੇੜੇ ਇਹਨਾਂ ਨੇ ਕੱਢੀ ਹੈ। ਸੋ ਅਸੀਂ ਉਹ 'ਤੇ ਸਹਿਮਤੀ ਨਹੀਂ ਦਿੱਤੀ ਕਿ ਅਸੀਂ ਹਾਂਸੀ ਬਟਾਣਾ ਨੂੰ ਅਲਾਉ ਕਰ ਦਈਏ ਕਿ ਉਹ ਪਾਣੀ ਲੈ ਲੈਣ ਸਾਡਾ ਉੱਥੋਂ। ਹਾਲਾਂਕਿ ਜਾਂਦਾ ਅੱਗੇ ਭਾਖੜਾ ਰਾਹੀਂ ਅੱਗੇ, ਪਰ ਸਾਡੇ ਪਿੰਡ ਉਹ ਤੋਂ ਬਾਅਦ ਪੈਂਦੇ ਨੇ ਹਾਂਸੀ ਬਟਾਣਾ ਤੋਂ। ਸਾਡਾ ਤਾਂ ਜਿਹੜਾ ਹੈੱਡਵਰਕ ਸੀ ਫੇਲ ਹੋ ਜਾਊਗਾ ਉੱਥੋਂ। ਜਿਹੜੇ ਪਾਤੜਾਂ ਦੇ, ਸ਼ਤਰਾਣਾ ਦੇ, ਪਟਿਆਲੇ ਜ਼ਿਲ੍ਹੇ ਦੇ ਪਿੰਡ ਪੈਂਦੇ ਨੇ ਅੱਗੇ, ਜਿਹੜੇ ਟੋਹਾਣੇ ਤੱਕ ਜਾਂਦਾ ਖਨੌਰੀ ਦੇ। ਸੋ ਅੱਜ ਇਸ ਮੁੱਦੇ ਤੇ ਪੰਜਾਬ ਨੇ ਕਲੀਅਰ ਕੱਟ ਕਿਹਾ, ਅਸੀਂ ਨਹਿਰ ਨਹੀਂ ਬਣਾ ਸਕਦੇ। ਡੀ ਨੋਟੀਫਿਕੇਸ਼ਨ ਹੋ ਗਈ ਉਹਦੀ ਜ਼ਮੀਨ ਦੀ, ਲੋਕਾਂ ਨੂੰ ਜ਼ਮੀਨ ਵੀ ਬਹੁਤ ਸਾਰਿਆਂ ਨੂੰ ਮਿਲ ਗਈ, ਉੱਥੇ ਖੇਤੀ ਕਰ ਰਹੇ ਨੇ, ਵੈਸੇ ਜੰਗਲ ਬਣ ਗਿਆ। ਸੋ ਸਾਡੇ ਕੋਲੇ ਪਾਣੀ ਹੈ ਨਹੀਂ, ਨਹਿਰ ਬਣਾਉਣ ਦਾ ਫਿਰ ਸਵਾਲ ਨਹੀਂ ਪੈਦਾ ਹੁੰਦਾ। ਹਾਂ, ਇੰਨਾ ਕਰ ਸਕਦੇ ਹਾਂ ਕਿ ਪ੍ਰਧਾਨ ਮੰਤਰੀ ਜੀ ਕੋਲੇ ਚੱਲੀਏ ਦੋਨੇ ਰਾਜ, ਕਿ ਪ੍ਰਧਾਨ ਮੰਤਰੀ ਜੀ, ਹਰਿਆਣੇ ਨੂੰ ਪਾਣੀ ਦਾ ਪ੍ਰਬੰਧ ਕਰਕੇ ਦਿਓ, ਜਿਹੜਾ ਗੰਗਾ ਜਾਂ ਯਮੁਨਾ ਦਾ ਜਿਹੜਾ ਪਾਣੀ ਹੈ ਉਹ ਬਿਹਾਰ ਨੂੰ, ਉਧਰ ਬੰਗਾਲ ਨੂੰ ਡੋਬ ਵੀ ਦਿੰਦਾ, ਬੰਗਲਾਦੇਸ਼ ਤੱਕ ਜਾਂਦਾ, ਉਹ ਚੋਂ ਇੱਧਰ ਨੂੰ ਮੋੜ ਲਓ ਤੇ ਹਰਿਆਣਾ ਜਿਹੜਾ ਉਹਨੂੰ ਵੀ ਪਾਣੀ ਮਿਲ ਜੂਗਾ। ਤੇ ਸਾਡਾ ਜਿਹੜਾ, ਅਸੀਂ ਤਾਂ ਬਹੁਤ ਮੁਸ਼ਕਲ ਨਾਲ ਕੰਮ ਸਾਰ ਰਹੇ ਹਾਂ ਆਪਣਾ, ਤੇ ਕੋਸ਼ਿਸ਼ ਅਸੀਂ ਕਰ ਰਹੇ ਹਾਂ, ਅਸੀਂ ਰਾਜਸਥਾਨ ਨੂੰ ਵੀ ਪੂਰਾ ਪਾਣੀ ਦੇ ਰਹੇ ਹਾਂ। ਸੋ ਸਾਨੂੰ ਤਾਂ ਚਾਰੇ ਪਾਸਿਓਂ ਮਤਲਬ ਸਾਨੂੰ ਪਾਣੀ ਪਾਣੀ। ਅੱਛਾ, ਜਦੋਂ ਕੋਈ ਡੈਮ ਤੇ ਪਾਣੀ ਥੋੜ੍ਹਾ ਵੱਧ ਜਾਂਦਾ ਹੈ, ਨੰਗਲ ਵਗੈਰਾ, ਉਹ ਡੈਮ ਤੋਂ ਪਾਣੀ ਛੱਡਦੇ ਨੇ ਜਾਂ ਵੱਧ ਬਰਸਾਤ ਹੋ ਜੇ, ਤਾਂ ਦੋਨੇ ਸਟੇਟਾਂ ਕਹਿੰਦੇ ਨੇ, ਧੰਨਵਾਦ ਜੀ, ਸਾਡੇ ਕੋਲ ਤਾਂ ਬਹੁਤ ਪਾਣੀ, ਇੱਧਰ ਨਾ ਛੱਡਿਓ। ਮਤਲਬ ਡੁੱਬਣ ਲਈ ਅਸੀਂ ਰੱਖੇ ਹੋਏ ਹਾਂ। ਸੁੱਖ ਵੇਲੇ ਮਤਲਬ ਸਾਥੋਂ ਪਾਣੀ ਮੰਗਦੇ ਆ, ਦੁੱਖ ਵੇਲੇ ਕਹਿੰਦੇ ਨਹੀਂ ਜੀ, ਸਾਡੇ ਕੋਲ ਹੈਗਾ, ਬਹੁਤ ਹੈ। ਸੋ ਇਸ ਕਰਕੇ 1981 ਦੇ, 1955 ਦੇ ਇਹ ਸਮਝੌਤੇ ਨੇ, ਬਲਕਿ ਇਹ 1921 ਦਾ ਕਲੌਜ਼ ਨੇ, ਇਹ 100 ਸਾਲ ਪਹਿਲਾਂ ਦੇ ਨੇ, 100 ਸਾਲ ਪਹਿਲਾਂ ਦੇ। 1921 ਤੋਂ 1960 ਦਾ ਫਲੋ ਜਿਹੜਾ ਸੀ, ਉਹ ਵੀ ਇਹ 'ਚ ਗਿਣਿਆ ਗਿਆ। ਸੋ ਇਸ ਕਰਕੇ ਅੱਜ ਪੰਜਾਬ ਵੱਲੋਂ ਮੈਂ ਪੰਜਾਬ ਦੇ 2.75 ਕਰੋੜ ਲੋਕਾਂ ਨੂੰ ਔਰ ਜਿੰਨੇ ਵੀ ਪੰਜਾਬੀ ਦੁਨੀਆ 'ਚ ਵਸਦੇ ਨੇ, ਤੁਹਾਡੇ ਜ਼ਰੀਏ ਦੱਸਣਾ ਚਾਹੁੰਦਾ, ਇਹ ਮੇਰਾ ਫਰਜ਼ ਹੈ। ਪੰਜਾਬ ਦਾ ਪੱਖ ਜਿਹੜਾ ਇੱਕ ਤੱਥਾਂ ਤੇ ਆਧਾਰਿਤ ਹੋਮਵਰਕ ਕਰਕੇ, ਟਿਪਸ ਤੇ ਯਾਦ ਹੈ ਤੇ ਕਿਤਾਬਾਂ ਪੜ੍ਹ ਕੇ, ਪੁਰਾਣਾ ਰਿਕਾਰਡ ਚੱਕ ਕੇ, ਐਕਸਪਰਟਾਂ ਨਾਲ ਗੱਲ ਕਰਕੇ ਅਸੀਂ ਉੱਥੇ ਪੱਖ ਰੱਖਿਆ। ਤੇ ਅੱਗੇ ਹੁਣ ਜੋ ਵੀ ਫੈਸਲਾ ਜਿਹੜਾ ਵਾਟਰ ਕਮਿਸ਼ਨ ਹੈ, ਉਹਨੂੰ ਅਸੀਂ ਵੀ ਰਿਪੋਰਟ ਆਪਾਂ ਦੇ ਦੇਣੀ ਹੈ। ਏਜੀ ਸਾਹਿਬ ਥੋੜਾ ਜਿਹਾ ਕਾਨੂੰਨੀ ਮੁੱਦੇ ਤੇ
केजरीवाल साहब कहते हैं कि मेरे पास फार्मूला है, अगर प्रधानमंत्री मेरे को बुलाएं तो मैं बता दूंगा। तो वो कौन सा फार्मूला है, आपने भी पूछा होगा।
ਪ੍ਰਧਾਨ ਮੰਤਰੀ ਬੁਲਾ ਲੈਣ ਉਹਨਾਂ ਨੂੰ, ਬੁਲਾ ਲੈਣ ਉਹਨਾਂ ਨੂੰ।
आपने डिस्कस किया होगा कि कोई ऐसा फार्मूला है कि जिससे सहमत
ਪ੍ਰਧਾਨ ਮੰਤਰੀ ਨੂੰ ਦੱਸਾਂਗੇ ਜੀ।
CM ਸਾਹਿਬ, CM ਸਾਹਿਬ, CM ਸਾਹਿਬ,
ਬਿਆਨ ਆਇਆ ਸੀ, ਕਹਿੰਦੇ ਸੁਪਰੀਮ ਕੋਰਟ ਨੇ ਫੈਸਲਾ ਸਾਡੇ ਹੱਕ 'ਚ ਸੁਣਾ ਦਿੱਤਾ, ਫਿਰ ਨੋਟੀਫਿਕੇਸ਼ਨ ਆਣੀ ਬਣਦੀ ਹੈ।
ਨਹੀਂ ਨਹੀਂ, ਏਜੀ ਸਾਹਿਬ, ਇਹ ਫੈਸਲਾ ਜਿਹੜਾ
ਨਹੀਂ ਨਹੀਂ, ਫੈਸਲਾ ਜਿੱਥੇ ਤੱਕ ਫੈਸਲਾ ਹੈ, ਫੈਸਲਾ ਤਾਂ ਹਲੇ ਸੁਣਾਇਆ ਨਹੀਂ।
ਇੱਧਰ ਨੂੰ ਹੋ ਜਾਓ, ਇੱਧਰ ਨੂੰ ਹੋ ਜਾਓ।
ਕੋਈ ਨਹੀਂ, ਕੋਈ ਨਹੀਂ। ਦੇਖੋ, ਅਸੀਂ ਇਹ ਕਿਹਾ ਕਿ ਆਨਰੇਬਲ ਸੁਪਰੀਮ ਕੋਰਟ ਨੇ 2017 ਚ ਇਹ ਕਿਹਾ ਸੀ ਜੇ ਕੋਈ ਐਮੀਕੇਬਲ ਸੈਟਲਮੈਂਟ ਹੋ ਸਕਦੀ ਹੈ ਦੋਨਾਂ ਪਾਰਟੀਆਂ ਤੇ, that should also be considered. ਇਸ ਕਰਕੇ ਦੋਨੋਂ ਪਾਰਟੀਆਂ ਬੈਠੀਆਂ ਸੀ ਡਿਸਕਸ ਕਰਨ ਲਈ। ਉਹ ਐਦਾਂ ਹੈ, 9.1, 9.2, 9.3 ਕਲੌਜ਼ ਹੈ। ਉਹ 9.3 ਕਲੌਜ਼ ਜਿਹੜੀ ਹੈ, ਉਹ SYL ਦੀ ਕੰਸਟਰਕਸ਼ਨ ਦੀ ਹੈ। 9.1 ਕਲੌਜ਼ ਹੈ ਐਗਜ਼ਿਸਟਿੰਗ ਵਾਟਰ ਲੈਵਲ ਦੀ ਹੈ। ਤਾਂ ਅਸੀਂ ਉਹਨਾਂ ਨੂੰ ਕਿਹਾ ਜੀ ਪਹਿਲਾਂ 9.1 ਕਲੌਜ਼ ਹੈ ਜਿਹੜੀ, ਉਹਨੂੰ ਤਾਂ ਕੰਪਲਾਈ ਕਰ ਲਈਏ, 9.3 ਤੇ ਫਿਰ ਆਵਾਂਗੇ SYL ਤੇ। ਤੇ ਐਗਜ਼ਿਸਟਿੰਗ ਵਾਟਰ ਦੀ ਹਲੇ ਡਿਸਪਿਊਟ ਚੱਲਦਾ ਵੀ ਕਿੰਨਾ ਵਾਟਰ ਹੈ। ਇੰਨੇ ਸਾਲਾਂ 'ਚ ਵਾਟਰ ਡਿਪਲੀਟ ਕਰ ਚੁੱਕਾ ਹੈ, ਵਾਟਰ ਇੰਨਾ ਘਟ ਚੁੱਕਾ ਹੈ ਕਿ ਹਿੱਸਾ ਪਾਣੀ ਦਾ ਉਹਨਾਂ ਦਾ ਬਣਦਾ ਨਹੀਂ ਹੈ। ਉਹਦੇ ਮੁਤਾਬਕ 9.3 ਕਲੌਜ਼ ਤੇ ਫੇਰ ਆਵਾਂਗੇ, ਲੈਟ ਦੀ ਟ੍ਰਿਬਿਊਨਲ ਡਿਸਾਈਡ, ਜਾਂ ਆਪਾਂ ਆਪਸ ਡਿਸਾਈਡ ਕਰ ਲਈਏ। ਸਾਡੇ ਕੋਲ ਪਾਣੀ ਹੋਏਗਾ ਤੇ 9.3 ਤੇ SYL ਤੇ ਆਵਾਂਗੇ, ਸਾਡੇ ਕੋਲ ਪਾਣੀ ਹੈ ਨਹੀਂ ਤੇ SYL ਤੇ ਕਿੱਦਾਂ ਆਵਾਂਗੇ? ਸੋ ਲੀਗਲ ਪ੍ਰੋਪੋਜੀਸ਼ਨ ਜਿਹੜੀ ਅਸੀਂ ਉਹਨਾਂ ਨੂੰ ਪੁੱਟ ਕੀਤੀ ਸੀ ਇਹ ਵੀ 9.3 ਕਲੌਜ਼ ਤੇ ਤਾਂ ਹੀ ਆਣਾ ਜੇ ਵਾਟਰ ਦਾ ਡਿਸਪਿਊਟ ਸਾਡਾ ਇਸ ਗੱਲ ਦਾ ਹੋ ਜਾਏ ਵੀ ਸਾਡੇ ਕੋਲ ਪਾਣੀ ਕਿੰਨਾ ਐਗਜ਼ਿਸਟਿੰਗ।
ਸੀਐਮ ਸਾਹਿਬ,
ਜੇ ਸਾਡੇ ਕੋਲ ਐਗਜ਼ਿਸਟਿੰਗ ਵਾਟਰ ਘੱਟ ਘੱਟ ਹੈ।
ਦੇਖੋ ਜੇ ਦੇਖੋ, ਇੱਕ ਮਿੰਟ, ਆਪਾਂ ਜੇ ਗਿਣਤੀ ਵੀ ਕਰਦੇ ਹਾਂ, ਆਪਾਂ ਤਿੰਨ ਪਹਿਲਾਂ ਗਿਣਦੇ ਹਾਂ ਜਾਂ ਇੱਕ ਪਹਿਲਾਂ ਗਿਣਦੇ ਹਾਂ? ਤਾਂ 9.1 ਪਹਿਲਾਂ ਗਿਣਿਆ ਜਾਊਗਾ ਨਾ, ਫੇਰ ਹੀ 2 ਤੇ ਜਾਵਾਂਗੇ, ਫਿਰ 3 ਤੇ ਜਾਵਾਂਗੇ।
ਖੱਟੜ ਸਾਹਿਬ ਨੇ ਕਿਹਾ ਕਿ ਮਾਨ ਸਾਹਿਬ ਪੂਰੇ ਨੈਗੇਟਿਵ ਮਾਈਂਡ ਨਾਲ ਆਏ ਸੀਗੇ। ਅਸੀਂ ਪਹਿਲੇ ਜਲ ਸ਼ਕਤੀ ਮੰਤਰਾਲੇ 'ਚ ਕੰਪਲੇਂਟ ਕਰਾਂਗੇ, ਫਿਰ ਅਸੀਂ ਸੁਪਰੀਮ ਕੋਰਟ 'ਚ ਪੱਖ ਰੱਖਾਂਗੇ ਕਿ ਪੰਜਾਬ ਮੀਟਿੰਗ ਕਰਨ ਨਹੀਂ ਆਇਆ, ਉਹ ਨੈਗੇਟਿਵ ਮਾਈਂਡ ਨਾਲ ਹੀ ਆਇਆ ਸੀਗਾ।
ਇਹਦਾ ਮਤਲਬ ਮੈਂ ਪੰਜਾਬ ਦਾ ਪੱਖ ਰੱਖ ਕੇ ਆਇਆ? ਉਹਨਾਂ ਨੂੰ ਤਾਂ ਨੈਗੇਟਿਵ ਹੀ ਲੱਗੂਗਾ, ਉਹਨਾਂ ਨੂੰ ਤਾਂ ਨੈਗੇਟਿਵ ਲੱਗੂਗਾ ਨਾ। ਜੇ ਮੈਂ ਪੰਜਾਬ ਦਾ ਪੱਖ ਰੱਖਤਾ ਵੀ ਸਾਡੇ ਕੋਲ ਆਹ ਸੀ, ਆਹ ਸੀ, ਉਹਨਾਂ ਨੂੰ ਤਾਂ ਨੈਗੇਟਿਵ ਲੱਗੂਗਾ। ਸੋ ਅਸੀਂ ਪੋਜ਼ਿਟਿਵ ਮਾਈਂਡ ਨਾਲ ਗਏ ਸੀ, ਅਸੀਂ ਅਫਸਰਾਂ ਦੀ ਟੀਮ ਲੈ ਕੇ ਗਏ ਸੀ। ਮੈਨੂੰ ਟਿਪਸ ਤੇ ਯਾਦ ਹੈ, ਜਦੋਂ ਮਰਜ਼ੀ ਪੁੱਛ ਲਿਓ। ਹਾਂ, ਉਦੋਂ ਪਹਿਲਾਂ ਜਿਹੜੀਆਂ ਮੀਟਿੰਗਾਂ ਹੁੰਦੀਆਂ ਰਹੀਆਂ, ਤਿੰਨ ਵਾਰੀ ਮੌਕਾ ਆਇਆ ਸੀਗਾ SYL ਨੂੰ ਹੱਲ ਕਰਨ ਦਾ, ਦੋ ਵਾਰੀ, ਦੋ ਵਾਰੀ, ਜਦੋਂ ਦੋਨੇ ਥਾਵੇਂ ਤਿੰਨੇ ਪਾਰਟੀਆਂ ਦੀ ਇੱਕੋ ਪਾਰਟੀ ਦੀ ਸਰਕਾਰ ਸੀ। ਇੱਕ ਵਾਰੀ ਜਦੋਂ ਇੱਥੇ ਅਕਾਲੀ ਦਲ ਤੇ ਭਾਜਪਾ, ਤੇ ਭਾਜਪਾ ਇੱਥੇ ਹਰਿਆਣੇ 'ਚ ਤੇ ਮੋਦੀ ਸਾਹਿਬ ਦੀ ਸਰਕਾਰ ਉੱਥੇ, ਤਾਂ ਤਿੰਨੋਂ ਪਾਰਟੀਆਂ ਦੀ ਸਰਕਾਰ ਸੀ ਉਦੋਂ, ਉਦੋਂ ਬਹਿ ਜਾਂਦੇ, ਨਹੀਂ ਬੈਠੇ। ਇੱਕ ਵਾਰੀ ਇੱਥੇ ਕੈਪਟਨ ਅਮਰਿੰਦਰ ਸਿੰਘ, ਉੱਥੇ ਹਰਿਆਣੇ 'ਚ ਕਾਂਗਰਸ ਦੀ ਸਰਕਾਰ ਤੇ ਤਾਂ ਮਨਮੋਹਨ ਸਿੰਘ ਦੀ ਸਰਕਾਰ, ਉਦੋਂ ਤਿੰਨੇ ਬੈਠ ਸਕਦੇ ਸੀ, ਨਹੀਂ ਬੈਠੇ, ਕਿਉਂਕਿ ਇਸ ਮੁੱਦੇ ਨੂੰ ਇਹਨਾਂ ਨੇ ਵੋਟਾਂ ਵਾਸਤੇ ਰੱਖਿਆ ਹੋਇਆ। ਵੋਟਾਂ ਵੇਲੇ ਜਿਹੜੇ ਨੇ ਉਹ ਕੋਡ ਲੱਗਣ ਤੋਂ ਬਾਅਦ ਬੋਰਡ ਲਾ ਦਿੰਦੇ ਨੇ, ਪੰਜਾਬੀਓ ਕੁਰਬਾਨੀਆਂ ਲਈ ਤਿਆਰ ਰਹੋ। ਕਾਹਦੇ ਲਈ ਤਿਆਰ ਰਹੀਏ? ਸਾਡੇ ਕੋਲੇ, ਪੰਜਾਬ ਕੋਲੇ ਪਾਣੀ ਹੈ ਹੀ ਨਹੀਂ ਜਦੋਂ। ਤੇ ਹੁਣ ਤਾਂ ਅਸੀਂ ਜਦੋਂ ਅਸੀਂ 73% ਤਾਂ ਆਪਦੀ ਧਰਤੀ ਚੋਂ ਵਰਤ ਰਹੇ ਹਾਂ ਤੇ 28% ਜਿਹੜਾ ਵਰਤ ਵੀ ਰਹੇ ਹਾਂ, ਉਹ ਵੀ ਕਨਾਲ ਜਿਹੜੀਆਂ ਨੇ, ਨਹਿਰਾਂ ਜਿਹੜੀਆਂ ਟੁੱਟੀਆਂ ਪਈਆਂ ਨੇ, ਕੋਈ ਨਹਿਰ ਜਿਹੜੀ ਹੈ ਉਹਦੇ 'ਚ ਤੁਸੀਂ ਇਹ ਬਲੀਵ ਕਰੋ ਕਿ ਮੋਗੇ ਤੋਂ ਮੈਨੂੰ ਲੋਕ ਮਿਲੇ, ਉਹ ਕਹਿੰਦੇ ਅਸੀਂ ਟੇਲ ਤੇ ਆ। ਮੋਗਾ ਟੇਲ ਤੇ ਆ ਗਿਆ, ਅੱਧਾ ਪੰਜਾਬ ਦਾ ਅੱਧਾ ਹੈ ਉਹ। ਜੇ ਮੋਗਾ ਟੇਲ ਤੇ ਆ, ਫਿਰ ਸਰੀਰ ਕਿੱਥੇ ਆ ਸਾਡਾ? ਤੇ ਹਾਂ, ਮੈਂ ਅਬੋਹਰ ਨੂੰ ਟੇਲ ਮੰਨ ਲੂੰਗਾ, ਫਾਜ਼ਿਲਕਾ ਨੂੰ, ਮਮਦੋਟ ਨੂੰ, ਮੈਂ ਫਿਰੋਜ਼ਪੁਰ ਨੂੰ ਟੇਲ ਮੰਨ ਲੈਣਾ ਵੀ ਉਹ ਟੇਲ ਹੈ, ਨਾਲ ਨਾਲ ਚਲੋ ਬਾਰਡਰ ਆ ਗਏ। ਮੋਗਾ ਤਾਂ ਮਤਲਬ ਲੁਧਿਆਣੇ ਤੋਂ 60 ਕਿਲੋਮੀਟਰ ਹੈ। ਇਹ ਟੇਲ ਦਾ ਮਤਲਬ ਇਹ ਹੋ ਗਿਆ, ਇੱਥੋਂ ਇਹ ਸਿੱਧ ਹੁੰਦਾ ਹੈ ਕਿ ਸਾਡੇ ਕੋਲੇ ਮੋਗੇ ਤੱਕ ਵੀ ਪਾਣੀ ਪਹੁੰਚਾਉਣ ਨੂੰ ਹੈ ਨਹੀਂ ਨਹਿਰਾਂ 'ਚ, ਅਸੀਂ ਹੋਰ ਕਿੱਥੇ ਇੱਧਰ ਉੱਧਰ ਕਿੱਥੇ ਕਰ ਲਾਂਗੇ?
ਮਾਨ ਸਾਹਿਬ, ਯਾਰ, ਉਹ ਸੁਪਰੀਮ ਕੋਰਟ ਕਹਿੰਦਾ ਥੋੜੀ ਗੁੰਜਾਇਸ਼ ਇੱਧਰ ਹੈ, ਮਿਲ ਕੇ ਬਹਿ ਕੇ ਗੱਲਬਾਤ ਕਰ ਲਓ। ਤੁਸੀਂ ਕੋਈ ਗੱਲਬਾਤ ਕੀਤੀ? ਤੁਹਾਨੂੰ ਲੱਗਦਾ ਗੁੰਜਾਇਸ਼ ਕੋਈ ਹੈਗੀ ਹੈ, ਸਮਝੌਤਾ ਕਰ ਲਓ ਜਾਂ
ਪਾਣੀ ਪਹਿਲਾਂ ਪਾਣੀ ਨਾਪ ਲਓ, ਗੁੰਜਾਇਸ਼ਾਂ ਤਾਂ ਫੇਰ ਪੈਦਾ ਹੋਣਗੀਆਂ ਨਾ। ਪਾਣੀ ਨਾਪ ਲਓ, ਕੋਈ ਗੁੰਜਾਇਸ਼ ਹੈ। ਹੋ ਸਕਦਾ ਉਸ ਪਾਣੀ ਨਾਪੇ ਹੋਏ ਪਾਣੀ 'ਚ ਪੰਜਾਬ ਨੂੰ ਪਾਣੀ ਇਧਰੋਂ ਉਧਰੋਂ ਹਿਮਾਚਲ ਤੋਂ ਹੋਰ ਲੈਣਾ ਪਵੇ। ਗੁੰਜਾਇਸ਼ ਤਾਂ ਸਾਡੇ ਕੋਲੇ ਆਪਣੀ ਜੋਗੀ ਨਹੀਂ ਹੈਗੀ ਜੀ, ਅਸੀਂ ਹੋਰ ਗੁੰਜਾਇਸ਼ਾਂ ਬਾਰੇ ਕਿਵੇਂ ਸੋਚ ਸਕਦੇ ਹਾਂ?
ਸੁਪਰੀਮ ਕੋਰਟ 'ਚ ਸਮਝਾਂਗੇ।
ਹਾਂਜੀ।
मान साहब, एक खट्टर साहब ने अभी स्टेटमेंट दी है, उन्होंने कहा है कि पंजाब एग्री कर गया है कि हम जो जितना पानी हरियाणा में आ रहा है पंजाब से, उसको मेजर करने के लिए मशीन्स लगाएंगे। कोई ऐसे एग्रीमेंट हुआ है आज?
कौन सी मशीन?
कोई मशीन्स टू
ਨਾਪਣ ਵਾਸਤੇ।
ਨਹੀਂ ਨਹੀਂ ਨਹੀਂ, ਉਹ ਤਾਂ ਪਹਿਲਾਂ ਹੀ ਇਹ ਕਰਦੇ ਨੇ, ਇਹ ਭਾਖੜਾ ਦਾ BBMB ਵਾਲੇ ਭਾਖੜਾ ਦਾ ਪਹਿਲਾਂ ਹੀ ਕਰਦੇ ਨੇ।
BBMB ਵਾਲੇ।
ਨਹੀਂ ਨਹੀਂ ਨਹੀਂ, ਭਾਖੜਾ ਦਾ ਪਾਣੀ ਨਾਪਦੇ ਨੇ ਕਿ ਕਿੰਨਾ ਜਾਂਦਾ ਹੈ। ਹਾਂ, ਰਾਜਸਥਾਨ ਨੂੰ ਪ੍ਰੋਪਰ ਪੂਰਾ ਪਾਣੀ ਜਾਂਦਾ ਹੈ। ਕੋਈ ਨਵੀਆਂ ਮਸ਼ੀਨਾਂ ਲਾਉਣ ਬਾਰੇ ਜਾਂ ਕੋਈ ਹੋਰ ਇਹਦੇ ਬਾਰੇ ਕਦੋਂ ਗੱਲ ਹੀ ਨਹੀਂ ਹੋਈ ਕੋਈ। ਨਾ ਨਾ ਨਾ, ਇਹ ਮਤਲਬ ਕਰਨੀ ਚਾਹੁੰਦਾ, ਆਲਰੇਡੀ ਜਿੰਨੀਆਂ ਵੀ ਭਾਖੜਾ ਦਾ ਪਾਣੀ ਜਾਂਦਾ, ਉਹਨੂੰ ਇਹ ਜਗ੍ਹਾ ਜਗ੍ਹਾ ਤੇ BBMB ਉਹਨਾਂ ਨੇ ਲਾਏ ਹੋਏ ਨੇ ਮੀਟਰ ਕਿ ਕਿਤੋਂ ਘਟੇ ਨਾ, ਠੀਕ ਹੈ ਨਾ? ਸੋ ਇਹਨਾਂ ਨੂੰ ਉਹ ਪਾਣੀ ਤਾਂ ਬਿਲਕੁਲ ਅਸੀਂ ਇੰਚ ਟੂ ਇੰਚ ਦੇ ਰਹੇ ਹਾਂ, ਪਰ ਸਾਡਾ ਜਿੱਥਾ ਸਾਡਾ ਜਮਨਾ 'ਚ ਹਿੱਸਾ ਬਣਦਾ ਉਹ ਜ਼ੀਰੋ ਹੈ।
ਹਰਿਆਣਾ ਦੇ ਸੀਐਮ
ਉਹਦੇ ਕਹਿੰਦੇ ਤੁਸੀਂ ਰਿਪੇਰੀਅਨ ਨਹੀਂ ਹੈਗੇ, ਪਹਿਲਾਂ ਰਿਪੇਰੀਅਨ ਸੀਗੇ। ਸੋ ਜਦੋਂ ਜਦੋਂ ਹਰਿਆਣਾ ਰਹਿ ਗਿਆ ਤਾਂ ਹਰਿਆਣਾ ਸਤਲੁਜ ਤੇ ਬਿਆਸ ਤੇ ਰਾਵੀ ਦੇ ਵਿੱਚ ਵੀ ਕਹਿੰਦੇ ਰਿਪੇਰੀਅਨ ਹੈ, ਕਿੱਥੋਂ ਰਿਪੇਰੀਅਨ ਬਣ ਜੂਗਾ?
ਸੀਐਮ ਸਾਹਿਬ, ਜਿਹੜਾ ਹਰਿਆਣਾ ਦੇ ਸੀਐਮ ਸਾਹਿਬ ਨੂੰ ਇਹ ਗੱਲ ਕਹਿਣੀ ਚਾਹੀਦੀ ਸੀਗੀ ਕਿ ਉਹਨਾਂ ਵੱਲੋਂ ਵੀ ਪਾਣੀ ਮਿਣਿਆ ਜਾਊਗਾ ਜਾਂ ਕੋਈ ਐਗਰੀਮੈਂਟ ਹੋਇਆ ਹੈਗਾ।
ਕਿਵੇਂ ਜੀ?
CM Haryana ਨੇ ਕਿਹਾ ਵੀ ਜਿਵੇਂ ਵੀ ਪਾਣੀ ਮਿਲਣ ਵਾਸਤੇ ਐਗਰੀਮੈਂਟ ਹੋ ਗਿਆ, ਇਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਸਟੇਟਮੈਂਟ ਦੇਣੀ ਚਾਹੀਦੀ ਸੀ?
ਕਾਹਦਾ ਐਗਰੀਮੈਂਟ ਹੋ ਗਿਆ ਜੀ? ਨਹੀਂ, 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 ਦੇਖੋ, ਇਹ ਉਹਨਾਂ ਨੂੰ ਪੁੱਛ ਲਓ ਉਹਨਾਂ ਨੇ ਕਿਹੜੇ ਹਿਸਾਬ ਨਾਲ ਬੋਲਿਆ। ਅਸੀਂ ਤੁਹਾਨੂੰ ਲਿਆ ਕੇ ਸਾਰਾ ਕਿਤਾਬਾਂ ਤੁਹਾਡੇ ਸਾਹਮਣੇ ਚਿੱਠਾ ਰੱਖਤਾ। ਅਸੀਂ ਉਹਨਾਂ ਨੂੰ ਇਹ ਕਹਿਤਾ ਕਿ ਭਾਈ ਜਿੰਨਾ ਪਹਿਲਾਂ ਜਾਈ ਜਾਂਦਾ ਹੈ, ਉਹ ਤੁਸੀਂ ਭਾਖੜਾ ਰਾਹੀਂ ਵੀ ਲੈਂਦੇ ਹੋ, ਉਧਰ ਰਾਜਸਥਾਨ ਨੂੰ ਅਸੀਂ ਰਾਜਸਥਾਨ ਫੀਡਰ ਰਾਹੀਂ ਦੇ ਰਹੇ ਹਾਂ, ਜਦ ਕਿ ਰਾਜਸਥਾਨ ਫੀਡਰ ਜਿਹੜੀ ਹੈ, ਰਾਜਸਥਾਨ ਫੀਡਰ ਦੇ ਨਾਲ ਇੱਕ ਸਰਹੰਦ ਫੀਡਰ ਹੈ, ਅਸੀਂ ਆਪਦੀ ਸਿੰਚਾਈ ਉਹਦੇ ਨਾਲ ਕਰਦੇ ਹਾਂ, ਜਦ ਕਿ ਉਹਦੇ ਮੁਕਾਬਲੇ ਉਹ ਕਦੇ ਤੁਸੀਂ ਲੰਘੇ ਹੋਵੋਗੇ ਉਧਰ ਰਿਪੋਰਟਿੰਗ ਕਰਦੇ, ਉਹਦੇ ਮੁਕਾਬਲੇ ਉਹ ਇੱਕ ਛੋਟਾ ਜਿਹਾ ਨਾਲਾ ਲੱਗਦਾ, ਜਿੱਡੀ ਵੱਡੀ ਨਹਿਰ ਜਾਂਦੀਆਂ ਦੋ, ਤਾਂ ਅਸੀਂ ਉਹਦੇ ਨਾਲ ਸਾਰ ਰਹੇ ਹਾਂ। ਸੋ ਇਸ ਕਰਕੇ ਪਾਣੀ ਜਿਹੜਾ ਪੰਜਾਬ ਲਈ ਇਸ ਵਕਤ ਬਹੁਤ ਵੱਡੀ ਸਮੱਸਿਆ ਹੈ। ਸਾਡਾ ਸਿਰਫ ਨਾਮ ਹੀ ਪੰਜ ਆਬ ਰਹਿ ਗਿਆ। ਸਾਡੇ ਕੋਲੇ ਧਰਤੀ ਵਾਲਾ ਪਾਣੀ, ਸਾਡੇ ਕੋਲੇ ਨਹਿਰਾਂ, ਨਦੀਆਂ, ਕੱਸੀਆਂ ਸਾਡੀਆਂ ਖਤਮ ਹੋ ਗਈਆਂ। ਕਨਾਲ ਸਿਸਟਮ ਸਾਨੂੰ ਦੁਬਾਰਾ ਰਿਵਿਊ ਕਰਨਾ ਪਊਗਾ, ਉਹਦੇ ਵਾਸਤੇ ਜਲ ਸ਼ਕਤੀ ਮੰਤਰੀ ਕੋਲ ਅਸੀਂ ਜਾਵਾਂਗੇ, ਮਾਮਲਾ ਰੱਖਿਆ ਵੀ ਹੋਇਆ ਪਹਿਲਾਂ ਵੀ। ਤੇ ਪੰਜਾਬ ਕੋਲੇ ਪਾਣੀ ਹੈ ਨਹੀਂ, ਇਸ ਕਰਕੇ SYL ਨਹਿਰ ਦੇ ਉਸਾਰੀ ਦਾ ਜਾਂ ਨਿਰਮਾਣ ਦਾ ਸੋਚਿਆ ਵੀ ਨਹੀਂ ਜਾ ਸਕਦਾ।